ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਬਾਈ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਸੰਬੰਧ ਦੇ ਵਿੱਚ ਸਾਡੇ ਪਿੰਡ ਲਹਿਰਾ ਧੂਰਕੋਟ ਵਿਖੇ ਮਾਸਟਰ ਜਗਸੀਰ ਸਿੰਘ ਜੀ ਨੇ ਜਿਹੜੀ ਕੰਧ ਹੈਗੀ, ਬਿਲਡਿੰਗ ਬਣੀ ਵੀ ਹੈ ਇਹ, ਇਹਦਾ ਨੀਂਹ ਪੱਥਰ ਰੱਖਿਆ। ਤੇ ਇੱਧਰ ਸਾਡੇ ਕਿਸਾਨ ਭਰਾ ਗੇ, ਉਹ ਉਹਨਾਂ ਦੇ ਜਿਹੜਾ ਹੈਗਾ ਵਿਰੋਧ ਦੇ ਵਿੱਚ ਇਕੱਠੇ ਹੋ ਰਹੇ ਨੇਗੇ ਵੀ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਖਨੌਰੀ ਬਾਰਡਰ ਤੇ, ਉਸ ਦੇ ਸੰਬੰਧ ਦੇ ਵਿੱਚ ਤੇ ਰੋਸ ਵਜੋਂ ਉਹਨਾਂ ਤੋਂ ਅੱਜ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉਹਨਾਂ ਤੋਂ ਸਵਾਲ ਜਵਾਬ ਕੀਤੇ ਜਾਣਗੇ।
ਉਹਨਾਂ ਦਾ ਵਿਜ਼ਿਟ ਕਰਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜੋ ਸਾਨੂੰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਾਡੇ ਹਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਸਾਡੇ ਪੰਜਾਬ ਦੇ, ਜਿਹੜੇ ਕਿ ਬਹੁਤ ਵਧੀਆ ਐਜੂਕੇਸ਼ਨ ਨਾਲ ਜੁੜੇ ਹੋਏ ਆ, ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਅਸੀਂ ਹਰ ਇੱਕ ਪਿੰਡ ਦੇ ਵਿੱਚ ਜੋ ਸਕੂਲਾਂ ਦੇ ਵਿੱਚ ਵਿਕਾਸ ਦੇ ਕੰਮ ਹੋਏ ਆ, ਅਸੀਂ ਉਹਨਾਂ ਦੇ ਨੀਂਹ ਪੱਥਰ ਰੱਖਣ 'ਤੇ ਆਉਂਦੇ ਹਾਂ। ਜੋ ਹੈਗੀ ਆਪਣੀ ਪੰਜਾਬ ਦੀ ਲਹਿਰ ਚੱਲ ਰਹੀ ਹੈ ਜੋ ਸਿੱਖਿਆ ਕ੍ਰਾਂਤੀ ਦੀ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹੀ ਸੁਨੇਹਾ ਦੇਣ ਜਾਂਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਸਾਨੂੰ ਵਿਦਿਆਰਥੀਆਂ ਨੂੰ, ਸਾਡੇ ਵਿਦਿਆਰਥੀਆਂ ਨੂੰ ਕਿਤਾਬਾਂ ਟਾਈਮ ਨਾਲ ਨਹੀਂ ਸੀ ਮਿਲਦੀਆਂ। ਹੁਣ 31 ਮਾਰਚ ਤੋਂ ਪਹਿਲਾਂ ਪਹਿਲਾਂ ਕਿਤਾਬਾਂ ਆ ਜਾਂਦੀਆਂ, ਬੱਚੇ ਵਧੀਆ ਪੜ੍ਹਾਈ ਕਰਦੇ ਆ। ਮੈਂ ਵੀ ਇੱਕ ਅਧਿਆਪਕ ਰਿਹਾ, ਉਦੋਂ ਦਸੰਬਰ ਤੱਕ ਕਿਤਾਬਾਂ ਆਈ ਜਾਂਦੀਆਂ ਸੀ, ਬੱਚੇ ਪੜ੍ਹਾਈ ਪੂਰੀ ਕਰ ਨਹੀਂ ਸਕਦੇ। ਹੁਣ ਵਰਦੀਆਂ ਅਤੇ ਕਿਤਾਬਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਆ ਜਾਂਦੀਆਂ। ਇਸ ਦੇ ਤਹਿਤ ਅਸੀਂ ਪਿੰਡਾਂ ਦੇ ਵਿੱਚ ਜਿੰਨੇ ਵੀ ਕੰਮ ਚੱਲ ਰਹੇ ਆ, ਜਿਵੇਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਅਸੀਂ ਬਹੁਤ ਗ੍ਰਾਂਟਾਂ ਦਿੱਤੀਆਂ, ਸਕੂਲ ਦੇ ਨਵੇਂ ਕਲਾਸਰੂਮ ਆਧੁਨਿਕ ਬਣਾਏ ਆ, ਜਿਹੜੇ ਕਿ ਟੱਚ ਸਕਰੀਨਾਂ ਵਾਲੇ, ਜਿਹਦੀ ਤੋਂ ਸਾਰੀ ਜਾਣਕਾਰੀ ਬੱਚਿਆਂ ਨੂੰ ਮਿਲਦੀ ਹੈ। ਲੈਬਾਂ ਬਣਾਈਆਂ ਬਹੁਤ ਵਧੀਆ, ਲਾਇਬ੍ਰੇਰੀਆਂ ਬਣਾ ਰਹੇ ਹਾਂ, ਇਸ ਤਰ੍ਹਾਂ ਦੇ ਕੰਮ ਕਰ ਰਹੇ ਹਾਂ ਜੀ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ।
ਐਮਐਲਏ ਸਾਹਿਬ, ਪਿੰਡ ਵਾਲਿਆਂ ਦਾ ਕਹਿਣਾ ਵੀ ਇਹ ਚਾਰ ਦੀਵਾਰੀ 2013 ਤੋਂ ਪਹਿਲਾਂ ਦੀ ਬਣੀ ਹੋਈ ਹੈ, ਵੀ ਇਸ ਤੋਂ ਬਾਅਦ ਅੱਜ ਇਸ ਦਾ ਫਿਰ ਤੋਂ ਉਦਘਾਟਨ ਕਰਿਆ ਜਾ ਰਿਹਾ।
ਇਹ ਤਾਂ ਫਿਰ ਜੀ ਹੁਣ ਪੁਰਾਣੀਆਂ ਸਰਕਾਰਾਂ ਨੇ ਜੋ ਕੁਛ ਕੰਮ ਕਰਿਆ ਉਹ ਜ਼ਿੰਮੇਵਾਰ ਆ। ਸਾਡੀ ਸਰਕਾਰ ਨੇ ਆ ਕੇ ਸਕੂਲਾਂ ਨੂੰ ਗ੍ਰਾਂਟ ਦਿੱਤੀ ਹੈ, ਨਵੀਆਂ ਚਾਰ ਦੀਵਾਰੀਆਂ ਬਣਾਤੀਆਂ ਜੀ, ਅਸੀਂ ਉਹਨਾਂ ਦੇ ਉਦਘਾਟਨ ਕਰ ਰਹੇ ਹਾਂ।
ਤੇ ਜਿਸ ਤਰ੍ਹਾਂ ਇਹ ਚਾਰ ਦੀਵਾਰੀ ਹੁਣ ਬਣਾਈ ਗਈ ਹੈ ਜੀ ਸਕੂਲ ਦੀ?
ਹੁਣੇ ਬਣਾਈ ਗਈ ਹੈ ਇਹ, ਜਾਣੀ ਸਾਡੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਸਕੂਲਾਂ ਦੀਆਂ ਚਾਰ ਦੀਵਾਰੀਆਂ ਬਣਾਉਣੀਆਂ ਸ਼ੁਰੂ ਕਰੀਆਂ। ਪਹਿਲਾਂ ਤਾਂ ਮੈਂ ਵੀ ਸਕੂਲਾਂ 'ਚ ਹੀ ਰਿਹਾ, ਸਕੂਲਾਂ ਦੇ ਵਿੱਚ ਕੋਈ ਚਾਰ ਦੀਵਾਰੀ ਨਹੀਂ ਸੀ ਹੁੰਦੇ, ਡੰਗਰ ਫਿਰਦੇ ਰਹਿੰਦੇ ਸੀ, ਜੋ ਕੋਈ ਮਰਜ਼ੀ ਆ ਜੇ। ਹੁਣ ਉਹ ਗੱਲ ਨਹੀਂ ਹੈ, ਬਕਾਇਦਾ ਸਕੂਲ ਲੋਕ ਹੁੰਦੇ ਆ, ਚਾਰ ਚੁਫੇਰੇ ਚਾਰ ਦੀਵਾਰੀ ਬਣੀ ਹੋਈ ਹੈ, ਵਧੀਆ ਕਲਾਸਰੂਮ ਬਣੇ ਹੋਏ ਆ, ਵਧੀਆ ਬੱਚੇ ਪੜ੍ਹਾਈ ਕਰ ਰਹੇ ਆ।
ਹੋਰ ਕੁਝ ਬੋਲਣਾ?
ਸ਼ਾਬਾਸ਼ ਬੱਚੇ, ਸ਼ਾਬਾਸ਼।
ਬਸ ਬਸ, ਉਹ ਬਸ ਬਸ, ਉਹ ਬਸ।
ਠੀਕ ਹੈ ਜੀ। ਕੋਈ ਇੱਧਰ ਚੱਕ ਲੈਣੇ ਆਪਾਂ, ਕੋਈ ਆ ਜਾਂਦੇ ਸਰ।
ਉਧਰ ਹੋ ਗਿਆ।
ਆਓ ਜੀ, ਆਓ। ਸਕੂਲ ਮੁਖੀ ਕੌਣ ਹੈ ਇੱਥੇ? ਸਕੂਲ ਮੁਖੀ ਕੌਣ ਹੈ? ਸਕੂਲ ਦਾ ਸਟਾਫ ਹੀ ਆ ਜਾਓ। ਆਓ ਜੀ, ਇਧਰ ਪਾਸੇ ਨਾਲ ਸਰਪੰਚ ਆਜੋ ਬੇਟੇ, ਆਜੋ, ਆਏ ਆਜੋ।
ਸਾਹਮਣੇ ਹੋ ਜਾਓ, ਸਾਹਮਣੇ ਹੋ ਜਾਓ।
ਲਈਏ ਰੱਬ ਦਾ ਨਾਮ ਆਪਾਂ
ਓਕੇ ਜੀ, ਕਰੋ।
ਆਜੋ ਬਈ।
ਠੀਕ ਹੈ ਜੀ।
Okay sir.
ਠੀਕ ਹੈ ਜੀ।
ਠੀਕ ਹੈ ਜੀ।
ਜੀ।
ਆਓ ਜੀ, ਆਜੋ ਸਾਰੇ।
ਠੀਕ ਹੈ ਸਰ, ਕਰ ਦਿਓ ਜੀ।
ਆਜੋ ਬੇਟੇ, ਆਜੋ।
ਠੀਕ ਹੈ ਸਰ।
ਤੁਸੀਂ ਐਂ ਦੇਖੋ ਥੋੜੀ।
ਸਰਕਾਰੀ ਪ੍ਰਾਇਮਰੀ ਸਕੂਲ ਲਹਿਰਾ ਧੂਰਕੋਟ ਵਿਖੇ ਐਮਐਲਏ ਸਾਹਿਬ ਨੂੰ ਸਨਮਾਨਿਤ ਕਰਦੇ ਹੋਏ ਟੀਚਰ ਸਾਹਿਬਾਨ ਤੇ ਨਗਰ ਪੰਚਾਇਤ।
ਠੀਕ ਹੈ ਜੀ।
ਪਹਿਲੀਆਂ ਪੁਜ਼ੀਸ਼ਨਾਂ ਲੈਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ।